ਕਹਿਣ ਤੋਂ ਭਾਵ ਕਿ ਅਜਨਾਲੇ ਦੇ ਲੋਕਾਂ ਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ। ਅਜਨਾਲੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ ਤੇ ਮੈਂ ਆਪਣੀ ਡਿਊਟੀ ਜਿਹੜੀ ਕਰ ਰਿਹਾ। ਔਰ ਹੁਣੇ ਹੀ ਰਸਤੇ ਦੇ ਵਿੱਚ ਤੁਸੀਂ ਦੇਖੋ, ਅਸੀਂ ਆ ਰਹੇ ਸੀ ਤੇ ਬੜੀ ਬੁਰੀ ਤਰ੍ਹਾਂ ਟਰੈਕਟਰ ਜਿਹੜਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ। ਮੇਰਾ ਬੇਟਾ ਬੈਠਾ ਸੀਗਾ, ਉਹ ਮਸਾਂ ਬਚਿਆ, ਜਾ ਕੇ ਡਿੱਗ ਪਿਆ ਵਿੱਚ, ਪਰ ਉਹ ਤਾਂ ਹੀ ਬਚਿਆ ਕਿ ਮਹਾਰਾਜ ਦੀ ਕਿਰਪਾ ਹੋਈ, ਪਰਮਾਤਮਾ ਦੀ ਕਿਰਪਾ ਹੋਈ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਇਸ ਕਰਕੇ ਮਹਾਰਾਜ ਨੇ ਉਹਨੂੰ ਚੋਟ ਨਹੀਂ ਲੱਗਣ ਦਿੱਤੀ, ਉਹ ਵਾਲ-ਵਾਲ ਜਿਹੜਾ ਬਚ ਗਿਆ, ਕਿਉਂਕਿ ਸਾਰੇ ਲੋਕ ਹੀ ਵਿਚਾਰੇ ਇਸ ਵੇਲੇ ਇਹਦਾ ਸ਼ਿਕਾਰ ਨੇ ਪਾਣੀ ਦਾ, ਤੇ ਲਾਜ਼ਮੀ ਅਸੀਂ ਵੀ ਸ਼ਿਕਾਰ ਜਿਹੜਾ ਹੋਵਾਂਗੇ। ਪਰ ਮੈਂ ਇਹ ਕਹਿਣਾ ਚਾਹੁੰਦਾ, ਅਜਨਾਲੇ ਦੇ ਸਾਰੇ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ, ਦਿਲ ਨਾ ਛੱਡਿਓ, ਤੁਹਾਡੇ ਨਾਲ ਆ, ਆਖਰੀ ਸਮੇਂ ਤੱਕ ਤੁਹਾਡੀ ਲੜਾਈ ਲੜਾਂਗੇ। ਪਰਿਵਾਰ ਜਿਹੜਾ ਸਾਰਾ ਉਹ ਤੁਹਾਡੇ ਨਾਲ ਆ। ਸਾਡੀ ਪਾਰਟੀ ਦੇ ਸਭ ਸਾਥੀ ਸ਼ਹਿਰ ਦੇ ਅੰਮ੍ਰਿਤਸਰ ਤੋਂ ਆਉਂਦੇ ਆ, ਸਾਡੇ ਅਜਨਾਲੇ ਚੋਂ ਸਾਰੀ ਆਮ ਆਦਮੀ ਪਾਰਟੀ ਜਿਹੜੀ ਅਜਨਾਲੇ ਦੇ ਲੋਕਾਂ ਦੇ ਨਾਲ ਆ। ਬਹੁਤ ਬਹੁਤ ਧੰਨਵਾਦ।